ਦਿੱਤੇ ਜਾਣ, ਦੁਬਾਰਾ ਇੱਥੇ ਚੱਲਣ ਨਹੀਂ ਦਿੱਤੇ ਜਾਣਗੇ। ਕੀੜੇ ਮਕੌੜਾਂ ਦੀ ਤਰ੍ਹਾਂ ਕੁਚਲਦੇ ਆ ਬੰਦਿਆਂ ਨੂੰ। ਅਸੀਂ ਸਾਰੇ ਪਿੰਡ ਦੇ ਨਗਰ ਕੇ ਡਿਪਟੀ ਸਾਹਿਬ ਨੂੰ ਲਿਖਤੀ ਰੂਪ ਵਿੱਚ ਵੀ ਮਤਾ ਪਾ ਕੇ ਦਿੱਤਾ ਕਿ ਇੱਥੋਂ ਬੰਦ ਕੀਤੇ ਜਾਣ। ਜੇ ਨਾ ਕੀਤੇ ਤਾਂ ਅਸੀਂ ਧਰਨਾ ਦੇ ਕੇ ਜ਼ਰੂਰ ਬੈਠਾਂਗੇ, ਰੋਡ ਬੰਦ ਕਰਾਵਾਂਗੇ।
ਚੱਲਣ ਨਹੀਂ ਦੇਣੇ।
ਦਾਅਵਾ ਕਰੇ, ਚੱਲਣ ਨਹੀਂ ਦਿੱਤੇ ਜਾਣਗੇ। ਚਾਹੇ ਸਾਡੀਆਂ ਜਾਨਾਂ ਚੱਲ ਜਾਣ।
ਮਾੜੀਆਂ ਸਰਕਾਰਾਂ ਮਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮਾੜੀਆਂ ਸਰਕਾਰਾਂ ਮਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਨੈਸ਼ਨਲ ਹਾਈਵੇ ਵਾਲੀਆਂ ਕੰਪਨੀਆਂ ਮਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਪਿੰਡ ਧਾਲੀਵਾਲ ਤੋਂ ਥਾਬਲਕੇ ਰੇਲਵੇ ਸਟੇਸ਼ਨ ਨੂੰ ਜਾਂਦੀ ਸੜਕ ਉੱਪਰ ਅੱਜ ਇੱਕ ਔਰਤ ਦੀ ਟਿੱਪਰ ਹੇਠ ਆਉਣ ਨਾਲ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਮ੍ਰਿਤਕ ਔਰਤ ਦੀ ਪਛਾਣ ਕਮਲਜੀਤ ਕੌਰ ਪਤਨੀ ਯੋਗਰਾਜ ਸਿੰਘ ਵਾਸੀ ਬਜੂਹਾ ਕਲਾਂ ਵਜੋਂ ਹੋਈ ਹੈ। ਉਹ ਆਪਣੇ ਪਰਿਵਾਰਕ ਮੈਂਬਰਾਂ ਨਾਲ ਮੋਟਰਸਾਈਕਲ ਤੇ ਜਾ ਰਹੀ ਸੀ ਤਾਂ ਉਕਤ ਭਾਣਾ ਵਰਤ ਗਿਆ। ਮੌਕੇ ਤੋਂ ਟਿੱਪਰ ਚਾਲਕ ਫਰਾਰ ਹੋ ਗਿਆ ਸੀ। ਥਾਣਾ ਸਦਰ ਨਕੋਦਰ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਕਾਰਵਾਈ ਆਰੰਭੀ ਗਈ ਹੈ ਅਤੇ ਦੋਸ਼ੀ ਡਰਾਈਵਰ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ। ਇਸ ਘਟਨਾ ਦੀ ਸੂਚਨਾ ਮਿਲਦੇ ਹੀ ਕਿਸਾਨ ਆਗੂ ਜਥੇਦਾਰ ਕਸ਼ਮੀਰ ਸਿੰਘ ਵੱਲੋਂ ਆਪਣੇ ਸਾਥੀਆਂ ਨਾਲ ਮੌਕੇ ਤੇ ਪਹੁੰਚ ਕੇ ਪੀੜਤ ਪਰਿਵਾਰ ਨੂੰ ਦਿਲਾਸਾ ਦਿੱਤਾ ਗਿਆ ਅਤੇ ਪੁਲਿਸ ਨੂੰ ਨਿਰਪੱਖ ਜਾਂਚ ਕਰਕੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕਰਨ ਦਾ ਵੀ ਕਿਹਾ ਗਿਆ। ਆਲੇ ਦੁਆਲੇ ਦੇ ਪਿੰਡਾਂ ਵਿੱਚ ਇਸ ਦੁਰਘਟਨਾ ਦੀ ਖਬਰ ਅੱਗ ਵਾਂਗ ਫੈਲ ਜਾਂਦੀ ਹੈ ਅਤੇ ਲੋਕਲ ਪੁਲਿਸ ਨੂੰ ਲੋਕਾਂ ਦੇ ਗੁੱਸੇ ਦਾ ਸ਼ਿਕਾਰ ਹੁੰਦਾ ਵੇਖ ਡੀਐਸਪੀ ਨਕੋਦਰ ਨੂੰ ਮਾਹੌਲ ਨੂੰ ਸ਼ਾਂਤ ਕਰਨ ਲਈ ਹੋਰ ਥਾਣਿਆਂ ਦੀ ਪੁਲਿਸ ਮੰਗਵਾਉਣ ਲਈ ਮਜਬੂਰ ਹੋਣਾ ਪਿਆ। ਹਾਦਸੇ ਤੋਂ ਨਿਰਾਸ਼ ਲੋਕ ਮਿੱਟੀ ਦੀ ਨਜਾਇਜ਼ ਮਾਈਨਿੰਗ ਬੰਦ ਕਰਵਾਉਣ ਦੀ ਮੰਗ ਕਰ ਰਹੇ ਹਨ। ਕਿਸਾਨ ਆਗੂ ਜਥੇਦਾਰ ਕਸ਼ਮੀਰ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਜੇਕਰ ਪ੍ਰਸ਼ਾਸਨ ਵੱਲੋਂ ਦੋਸ਼ੀ ਖਿਲਾਫ ਸਖਤ ਕਾਰਵਾਈ ਕਰਨ ਵਿੱਚ ਢਿੱਲਮੱਠ ਵਰਤਣ ਦੀ ਕੋਸ਼ਿਸ਼ ਕੀਤੀ ਤਾਂ ਯੂਨੀਅਨ ਵੱਲੋਂ ਇਸ ਦਾ ਸਖਤ ਵਿਰੋਧ ਕੀਤਾ ਜਾਵੇਗਾ।
ਹਾਂਜੀ ਜਥੇਦਾਰ ਸਾਹਿਬ, ਇਹ ਕੀ ਭਾਣਾ ਵਰਤਿਆ ਜੀ, ਤੁਸੀਂ ਪਿੰਡ 'ਚ ਖੜੇ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਰ ਜੀ ਬਹੁਤ ਮਾੜੀ ਗੱਲ ਹੋਈ ਹੈ ਜਿਹੜਾ ਅੱਜ ਇੱਥੇ ਬਜੂਹੇ ਪਿੰਡ ਤੋਂ ਲੇਡੀਜ਼, ਇੱਕ ਨੌਜਵਾਨ ਲੇਡੀਜ਼ ਆਪਣੇ ਘਰ ਵਾਲੇ ਦੇ ਨਾਲ, ਬੱਚੇ ਨਾਲ ਕਿਤੇ ਰਿਸ਼ਤੇਦਾਰਾਂ ਦੇ ਜਾ ਰਹੀ ਸੀਗੀ ਤੇ ਧਾਲੀਵਾਲ ਆਣ ਕੇ ਹੱਦ ਦੇ ਉੱਤੇ ਦੋ ਟਿੱਪਰ ਆ ਜੋ ਆਪਣੇ ਨੈਸ਼ਨਲ ਹਾਈਵੇ ਨਿੱਕਰ ਸਰਕਾਰਾਂ ਕੱਢ ਰਹੀਆਂ ਆ, ਇਹ ਸਰਕਾਰਾਂ ਦੀ ਅਣਗਹਿਲੀ ਦਾ ਨਤੀਜਾ ਆ। ਅਸੀਂ ਪਹਿਲਾਂ ਵੀ ਬੜਾ ਰੌਲਾ ਪਾਉਂਦੇ ਆ, ਕਈ ਵਾਰ ਸਾਨੂੰ ਪ੍ਰਸ਼ਾਸਨ ਇਸ ਤਰ੍ਹਾਂ ਕਹਿਣ ਦਾ ਵੀ ਖਨੀ ਇਹ ਜਥੇਬੰਦੀਆਂ ਨੂੰ ਕੋਈ ਕੰਮ ਨਹੀਂਗਾ, ਇਹ ਸਵੇਰੇ ਉੱਠ ਕੇ ਤੁਰ ਪੈਂਦੇ ਨੇ, ਇਹਨਾਂ ਨੂੰ ਖਨੀ ਕਿੱਤਾ ਹੀ ਇਹ ਆ। ਪਰ ਅਸੀਂ ਪਹਿਲਾਂ ਵੀ ਇੱਥੇ ਸਾਡੇ ਬਾਂਕੇ ਭਾ ਹੋਣੀ, ਮਨਦੀਪ ਹੋਣੀ, ਸਰਪੰਚ ਸਾਹਿਬ ਹੋਣੀ, ਸਾਰਿਆਂ ਨੇ ਰੋਕੇ ਸੀਗੇ ਟਿੱਪਰ, ਪਰ ਉਦੋਂ ਵੀ ਪ੍ਰਸ਼ਾਸਨ ਨੇ ਸਰਪੰਚਾਂ ਤੇ ਬੜਾ ਦਬਾਅ ਪਾ ਲੈਂਦੇ ਆ, ਨਹੀਂ ਜੀ ਤੁਸੀਂ ਦੱਸੋ, ਤੁਹਾਡੇ ਫਿਰ ਦੁਆਲੇ ਅਸੀਂ ਹੋਵਾਂਗੇ, ਅਸੀਂ ਆਹ ਕਰਾਂਗੇ, ਜੇ ਕਰਾਂਗੇ, ਤੁਸੀਂ ਕਿਉਂ ਨਹੀਂ ਚੱਲਣ ਦਿੰਦੇ? ਕੰਪਨੀ ਵਾਲੇ ਕਹਿੰਦੇ ਅਸੀਂ ਇਹਨਾਂ ਰੋਡਾਂ ਦੇ ਪੈਸੇ ਭਰੇ ਹੋਏ ਆ, ਅੱਜ ਆ ਜਿਹੜੀ ਕੀਮਤੀ ਜਾਨ ਚਲ ਗਈ ਆ, ਕੌਣ ਉਹਦਾ ਜ਼ਿੰਮੇਵਾਰ ਆ? ਮੈਂ ਇਹ ਸਰਕਾਰ ਤੋਂ, ਭਗਵੰਤ ਮਾਨ ਸਰਕਾਰ ਤੋਂ ਮੰਗ ਕਰਦਾ, ਇਹਨਾਂ ਲੋਕਾਂ ਦੇ ਜਿਹੜੇ ਵੱਡੇ ਘਰਾਣਿਆਂ ਦੇ ਟਿੱਪਰ ਚੱਲ ਰਹੇ, ਨਜਾਇਜ਼ ਮਾਈਨਿੰਗਾਂ ਹੋ ਰਹੀਆਂ, ਇਹਨਾਂ ਦੇ ਨੱਥ ਪਾਈ ਜਾਵੇ। ਜੇ ਨਾ ਨੱਥ ਪਾਈ ਤੇ ਇਹ ਲੋਕ ਕੋਈ ਉਹ ਦਿਨ ਦੂਰ ਨਹੀਂ ਜਿੱਦਣ ਸਾਨੂੰ ਸੜਕਾਂ ਤੇ ਜਾ ਕੇ ਬਹਿਣਾ ਪਊਗਾ। ਇਸ ਕਰਕੇ ਮੇਰੀ ਇਹ ਸਰਕਾਰ ਤੋਂ ਬੇਨਤੀ ਆ, ਗਰੀਬ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ, ਇਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਇਹ ਕੰਪਨੀ ਦੇ ਖਿਲਾਫ ਕੀਤੀ ਜਾਵੇ ਤੇ ਨਾਲ ਮਾਈਨਿੰਗ ਵਾਲੇ ਆ ਰਹੇ ਨੇ, ਜੇ ਉਹ ਵੀ ਨਾ ਕਰਨਗੇ ਕਾਰਵਾਈ, ਕਿਉਂਕਿ ਮਾਈਨਿੰਗ ਪ੍ਰਸ਼ਾਸਨ ਇਹਨਾਂ ਦੇ ਨਾਲ ਸਰਕਾਰਾਂ ਨਾਲ ਰਲ ਕੇ ਜੋ ਕੁਝ ਹੋ ਰਿਹਾ ਦੇਖਦੇ ਹਾਂ ਅਸੀਂ। ਜ਼ਿਲ੍ਹਾ ਜਲੰਧਰ ਦੇ ਵਿੱਚ ਪੂਰਾ ਕਪੂਰਥਲਾ ਦੇ ਵਿੱਚ ਦੁਆਬੇ 'ਚ ਬਰਬਾਦੀ ਕਰਤੀ ਆ ਜ਼ਮੀਨਾਂ ਦੀ, ਬਹੁਤ ਵੱਡਾ ਨੁਕਸਾਨ ਹੋ ਰਿਹਾ। ਇਹ ਸਾਡੀ ਬੇਨਤੀ ਆ ਸਰਕਾਰ ਨੂੰ, ਇਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਜਲਦੀ ਤੋਂ ਜਲਦੀ ਕੀਤੀ ਜਾਵੇ। ਦੋ ਹੀ FIRਆਂ ਕਰਕੇ, ਇੱਕ ਮਾਈਨਿੰਗ ਦੀ FIR ਹੋਵੇ ਜੋ ਨਜਾਇਜ਼ ਮਾਈਨਿੰਗ ਹੁੰਦੀ ਆ, ਦੂਜਾ ਜੋ ਇਹਨਾਂ ਟਿੱਪਰਾਂ ਵਾਲਿਆਂ ਨੇ ਇਹਨਾਂ ਦੇ ਨਾਲ ਜੋ ਹਾਦਸਾ ਵਾਪਰਿਆ, ਇਹਨਾਂ ਦੇ ਕਾਰਵਾਈ ਕੀਤੀ ਜਾਵੇ। ਜੇ ਨਾ ਹੋਊਗੀ ਤੇ ਫੇਰ ਓਨਾ ਚਿਰ ਅਸੀਂ ਇਸ ਪਰਿਵਾਰ ਨਾਲ ਖੜ੍ਹੇ ਹਾਂ ਜਿੰਨਾ ਚਿਰ ਇਨਸਾਫ ਨਹੀਂ ਮਿਲ ਜਾਂਦਾ।
ਲੋਕਲ ਰੋਡਾਂ ਤੋਂ ਬੰਦ ਕੀਤੇ ਜਾਣ।
ਤੇ ਲੋਕਲ ਰੋਡਾਂ ਤੇ ਅੱਜ ਤੋਂ ਬਾਅਦ ਅਸੀਂ ਕਿਸੇ ਪਿੰਡ 'ਚ ਵੀ ਅਸੀਂ ਚੱਲਣ ਨਹੀਂ ਦੇਵਾਂਗੇ। ਇਹ ਤਾਂ ਸਾਡੀ ਇੱਕੋ ਹੀ ਮੰਗ ਆ।
ਰੋਡਾਂ ਤੋਂ ਖਰੀਦਣ, ਖਰੀਦ ਕੇ
ਹਾਂ, ਜਿੱਥੋਂ ਜਿੱਥੋਂ ਮਿੱਟੀ ਲੈਣੀ ਆ, ਨਾਲੇ ਓਵਰਲੋਡ ਟਿੱਪਰ ਚੱਲਦੇ ਨੇ। ਕੋਈ ਕਹਿਣ ਨੂੰ ਤਿਆਰ ਕੋਈ ਨਹੀਂਗਾ। ਜੱਟ ਦੀ ਟਰੈਲੀ ਜਾਂਦੀ ਕਿਤੇ ਰੇਤਾ ਲੈਣ ਘਰ ਲੈ, ਕਿਤੇ ਚਾਰ ਮਣ ਰੇਤਾ ਲੈਣ ਚੱਲ ਜਾਂਦਾ, ਥਾਣੇ ਜਾ ਕੇ ਦੇਖ ਲਓ ਭਰੇ ਪਏ ਨੇ। ਉਸ ਵੇਲੇ ਡਰਾਈਵਰ ਤੇ ਪਰਚਾ, ਉਸ ਵੇਲੇ ਟਰੈਕਟਰ ਟਰਾਲੀ ਤੇ ਪਰਚਾ, ਉਹ ਗਲ ਜਾਂਦੇ ਠੇਣਿਆਂ 'ਚ ਖੜੇ। ਇਹਨਾਂ ਨੂੰ ਕੌਣ ਪੁੱਛਦਾ ਆ? ਆ ਪਿੱਛੇ ਕਰਾਇਆ ਉੱਥੇ ਨਾਲ ਹੀ ਮੁੜ ਮੇਰੇ ਦੋ ਜਾਂਦੇ ਨਹੀਂ ਸਪੁਰਦਾਰੀਆਂ ਦੇ ਲੈ ਕੇ ਇਹ ਲੋਕ ਚੱਲ ਜਾਂਦੇ। ਸਰਕਾਰਾਂ ਦੇ ਦਬਾਅ ਨਾਲ ਸਭ ਕੁਝ ਹੋ ਰਿਹਾ ਆ। ਬਿਲਕੁਲ ਸਰਕਾਰੀ ਅਣਗਹਿਲੀ ਨਾਲ ਅੱਜ ਕੀਮਤੀ ਜਾਨ ਗਈ ਹੈ।
ਕੀ ਸ਼ਿਕਾਇਤ?
ਇਹ ਸਾਰੇ
ਕੀ ਨਾਮ ਤੁਹਾਡਾ?
ਯੋਗਰਾਜ।
ਜੋਗਰਾਜ ਜੀ, ਇਹ ਕੀ ਹੋਇਆ ਇੱਥੇ ਜਿਹੜੇ ਇਕੱਠੇ ਹੋਏ ਆ?
ਅਸੀਂ ਮਗਰ ਗੱਡੀ ਦੇ ਆਉਂਦੇ ਸੀਗੇ ਜੀ, ਇਹਨਾਂ ਨੇ ਫਟਾਫਟ ਉੱਥੋਂ ਗੱਡੀ ਮੋੜੀ, ਅਸੀਂ ਉਹਨੂੰ ਹਾਰਨ ਮਾਰੀ ਜਾਂਦੇ ਦੋ ਜਣੇ ਸੀ, ਇੱਕ ਮੁੰਡਾ ਸਕੂਟਰੀ ਤੇ ਇੱਕ ਮੈਂ ਸੀਗਾ ਜੀ। ਉਹ ਸਾਡਾ ਹਾਰਨ ਨਹੀਂ ਸੁਣਿਆ ਮੁੰਡਾ ਵੀ, ਇਹ ਡਿੱਗ ਪਏ, ਮੈਂ ਵੀ ਡਿੱਗ ਪਿਆ, ਉਹ ਮੁੰਡਾ ਵੀ ਐਂ ਦੀ ਸਕੂਟਰੀ ਲੈ ਕੇ ਲੰਘਿਆ।
ਕੌਣ ਮੁੱਕਾ ਕੌਣ ਆ ਤੁਹਾਡੇ?
ਪਤਨੀ ਸੀ।
ਤੁਹਾਡੀ ਕੀ ਨਾਂ ਪਤਨੀ ਦਾ?
ਕਮਲਜੀਤ ਕੌਰ।
ਕਮਲ ਜੀ, ਕਿਹੜੇ ਪਿੰਡ ਤੋਂ ਤੁਸੀਂ?
ਬਜੂਹਾ ਕਲਾਂ।
ਬਜੂਹਾ ਕਲਾਂ। ਤੁਸੀਂ ਕੀ ਇੱਧਰ ਰਿਸ਼ਤੇਦਾਰੀ ਜਾ ਰਹੇ?
ਹਾਂਜੀ, ਗਾਂਹ ਚੱਲੇ ਸੀਗੇ।
ਅੱਛਾ ਜੀ, ਇਹਦੇ ਮਗਰ ਮਗਰ ਹੀ ਸੀਗੇ ਤੁਸੀਂ?
ਹਾਂ, ਮਗਰ ਸੀਗੇ ਜੀ।
ਠੀਕ ਹੈ ਜੀ।
ਟਰੱਕ ਟਰਾਲੀ ਵਾਲੇ ਨੂੰ ਪਿੱਛੇ ਨਹੀਂ ਮੋੜਿਆ, ਇਹਨੂੰ ਬੈਕ ਕਰਨ ਲੱਗ ਪਿਆ।
ਠੀਕ ਹੈ।
ਅਸੀਂ ਬਥੇਰੀ ਕੋਸ਼ਿਸ਼ ਕੀਤੀ ਪਰ ਅਸੀਂ ਡਿੱਗਣ ਨਾਲ ਨੱਠ ਨਹੀਂ ਹੋਇਆ ਸਾਡੇ ਕੋਲ।
ਠੀਕ ਹੈ ਜੀ। ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਜੀ?
ਚਲੋ ਹੁਣ ਜੋ ਕਰਨਾ ਜੀ ਮਾਲਕਾਂ ਨੂੰ, ਹੁਣ ਮੈਂ ਦੱਸੋ ਕੀ ਕਰ ਸਕਦਾ ਜੀ।
ਠੀਕ।
ਇਹਦਾ ਵਿਚਾਰੇ ਦਾ ਘਰ ਬਰਬਾਦ ਹੋ ਗਿਆ।
ਉੱਦਾਂ ਹੀ ਘਰ ਮੇਰਾ ਪੱਟਿਆ ਗਿਆ ਜੀ।
ਕੋਈ ਬੱਚਾ ਵੀ ਨਾਲ ਸੀ ਕੋਈ?
ਹਾਂਜੀ, ਗੁੱਡੀ ਮੇਰੀ ਪੋਤੀ ਸੀਗੀ ਨਾਲ।
ਉਹ ਕਿੱਦਾਂ, ਠੀਕ ਠਾਕ ਆ?
ਉਹ ਹੱਥ ਪਾਟ ਗਿਆ,
ਹੱਥ ਮੂੰਹ ਛਿੱਲ ਹੋ ਗਿਆ।
ਕਿੰਨੇ ਸਾਲ ਦੀ ਬੱਚੀ ਹੈ ਜੀ?
3 ਸਾਲ ਦੀ।
ਅੱਛਾ ਜੀ, ਠੀਕ ਹੈ। ਹਾਂਜੀ ਸਰ, ਇਹ ਕੀ ਭਾਣਾ ਵਰਤਿਆ ਜੀ?
ਅੱਜ ਇਤਲਾਹ ਮਿਲੀ ਸੀ ਤੇ ਬਜੂਹਾ ਖੁਰਦ ਤੋਂ ਜਿਹੜੀ ਧਾਰੀਵਾਲ ਨੂੰ ਸੜਕ ਜਾਂਦੀ ਆ, ਉੱਥੇ ਇੱਕ ਹਾਦਸਾ ਹੋਣ ਦੇ ਦੌਰਾਨ ਇੱਕ ਲੇਡੀ ਦੀ ਡੈਥ ਹੋ ਗਈ ਆ, ਇੱਕ ਬੱਚੀ ਗੰਭੀਰ ਰੂਪ 'ਚ ਜ਼ਖਮੀ ਹੋਈ ਆ। ਮੌਕੇ ਤੇ ਮੈਂ ਬਾਕੀ ਆਪਣੇ ਸਾਥੀ ਕਰਮਚਾਰੀਆਂ ਦੇ ਨਾਲ ਪਹੁੰਚਿਆ, ਮੌਕਾ ਦੇਖਿਆ। ਜੋ ਇੱਥੇ ਦੋ ਟਿੱਪਰ ਆ, ਜਿਹੜੇ ਕਿ ਇੱਕ ਟਿੱਪਰ ਲੱਦਿਆ ਹੋਇਆ, ਇੱਕ ਖਾਲੀ ਆ, ਲਿੰਕ ਰੋਡ ਤੇ ਜਾ ਰਿਹਾ, ਜੋ ਕਿ ਕਿਸੇ ਤਰ੍ਹਾਂ ਵੀ ਲਿੰਕ ਰੋਡ ਤੇ ਜਾਣੇ ਜਾਇਜ਼ ਨਹੀਂਗੇ। ਇਹ ਹਾਦਸਾ ਜਿਹੜਾ ਇਹਨਾਂ ਟਿੱਪਰਾਂ ਦੇ ਡਰਾਈਵਰਾਂ ਦੀ ਨਿਗਰਾਨੀ ਨਾਲ ਗਲਤੀ ਕਾਰਨ ਹੋਇਆ ਆ। ਉਹ ਆਪਾਂ ਜਿਹੜੇ ਸੰਬੰਧਿਤ ਬੰਦੇ ਉਹਨਾਂ ਦੇ ਬਿਆਨ ਲਿਖ ਲਏ ਆ, ਉਸ ਤੋਂ ਬਾਅਦ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਆ।
ਕੀ ਸਰ, ਜਿਹੜੇ ਟਿੱਪਰ ਆ, ਕੀ ਇਹਨਾਂ ਨੂੰ ਇੰਨੀ ਪਰਮਿਸ਼ਨ ਹੈ ਕਿ ਦਿਨ ਦੇ ਸਮੇਂ ਚੱਲ ਸਕਦੇ ਆ?
ਬ੍ਰਦਰ, ਇਹ ਤਾਂ ਸਾਰਾ ਮੈਟਰ ਇਨਵੈਸਟੀਗੇਸ਼ਨ ਆ, ਚੈੱਕ ਕਰਨ ਤੇ ਹੀ ਆ। ਜੇ ਮੇਰੇ ਧਿਆਨ 'ਚ ਤਾਂ ਹੁਣੇ ਅੱਧਾ ਘੰਟਾ ਪਹਿਲਾਂ ਹੀ ਆਇਆ ਵੀ ਕੋਈ ਇੱਦਾਂ ਟਿੱਪਰ ਚੱਲਦੇ, ਪਹਿਲਾਂ ਤਾਂ ਮੇਰੇ ਧਿਆਨ 'ਚ ਨਹੀਂ ਸੀ। ਚੈੱਕ ਕਰਾਂਗੇ, ਜੇ ਗੈਰ ਕਾਨੂੰਨੀ ਆ ਤਾਂ ਬਿਲਕੁਲ ਬੰਦ ਕਰਾਂਗੇ।
ਕੀ ਸਰ, ਜਿਹੜੀ ਹੁਣ ਕਾਰਵਾਈ ਕਰਨੀ ਹੈ, ਕੰਪਨੀ 'ਤੇ ਵੀ ਕਾਰਵਾਈ ਹੋਏਗੀ ਕਿ ਸਿਰਫ ਡਰਾਈਵਰਾਂ 'ਤੇ ਹੋਏਗੀ?
ਇਹ ਤਾਂ brother matter of investigation ਆ, ਇਨਵੈਸਟੀਗੇਸ਼ਨ ਜਿਹੜਾ ਜਿਹੜਾ ਦੋਸ਼ੀ ਹੋਊਗਾ ਸਾਰਿਆਂ ਤੇ ਹੋਊਗੀ, ਜਿਹੜਾ ਜਿਹੜਾ ਦੋਸ਼ ਸਾਬਤ ਹੋਈ ਜਾਊਗਾ ਸਾਰਿਆਂ ਤੇ ਹੋਊ।
ਠੀਕ ਹੈ ਸਰ।